Ravidas ਸੀਗਾ ਜਦੋਂ ਕੈਂਡੀਡੇਟਾਂ ਦੀ ਸਾਡੀ ਪਾਰਟੀ ਨੇ
ਢਿੱਲੋਂ ਪਿੱਛੇ ਥੋੜਾ, ਹਾਂ, ਇੱਥੇ ਠੀਕ ਹੈ।
ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ, punjab ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਆਲ ਇੰਡੀਆ ਦੇ ਜਨਰਲ ਸਕੱਤਰ ਰਾਜ ਸਭਾ ਮੈਂਬਰ ਡਾਕਟਰ ਸੰਜੀਵ ਪਾਠਕ ਜੀ ਤੇ ਪੂਰੀ ਹਾਈ ਕਮਾਂਡ ਨੇ ਅੱਜ ਅੱਠ ਕੈਂਡੀਡੇਟਾਂ ਦੀ ਜਿਹੜੀ lok sabha ਵਾਸਤੇ ਪਹਿਲੀ ਲਿਸਟ ਜਿਹੜੀ ਜਾਰੀ ਕੀਤੀ ਹੈ। ਔਰ ਮੈਨੂੰ ਗੁਰੂ ਰਾਮਦਾਸ ਜੀ ਦੀ ਨਗਰੀ ਤੋਂ, ਅੰਮ੍ਰਿਤਸਰ ਤੋਂ ਪਾਰਟੀ ਨੇ ਉਮੀਦਵਾਰ ਜਿਹੜਾ ਉਹ ਘੋਸ਼ਿਤ ਕੀਤਾ। ਪਾਰਟੀ ਨੇ ਮੇਰੀ ਵਫਾਦਾਰੀ ਨੂੰ ਦੇਖ ਕੇ, ਮੇਰੀ ਮਿਹਨਤ ਨੂੰ ਦੇਖ ਕੇ ਫੈਸਲਾ ਕੀਤਾ। ਇੱਕ ਸਧਾਰਨ ਪਰਿਵਾਰ ਵਿੱਚ ਉੱਠ ਕੇ, ਆਮ ਕਿਸਾਨ ਦੇ ਪੁੱਤ ਵੱਲੋਂ ਉੱਠ ਕੇ ਜੇ ਕਿਸੇ ਨੂੰ lok sabha ਦੀ ਟਿਕਟ ਮਿਲ ਸਕਦੀ ਹੈ ਮਿਹਨਤ ਕਰਕੇ, ਵਫਾਦਾਰੀ ਕਰਕੇ, ਉਹ ਸਿਰਫ ਆਮ ਆਦਮੀ ਪਾਰਟੀ ਹੈ। ਔਰ ਅਰਵਿੰਦ ਕੇਜਰੀਵਾਲ ਜੀ ਨੇ ਜਿਹੜਾ ਉਹਨਾਂ ਦਾ ਸਲੋਗਨ ਹੈ ਕਿ ਅਸੀਂ ਹਿੰਦੁਸਤਾਨ ਦੀ ਸਿਆਸਤ ਕਰਨ ਨਹੀਂ ਆਏ, ਹਿੰਦੁਸਤਾਨ ਦੀ ਸਿਆਸਤ ਵਿੱਚ ਬਦਲਾਅ ਕਰਨ ਆਏ ਹਾਂ। ਇਹ ਬਦਲਾਅ ਦਾ ਇੱਕ ਪ੍ਰਤੀਕ ਹੈ ਕਿ ਤੁਹਾਡੇ ਸਾਹਮਣੇ ਇੱਕ ਆਮ ਗਰੀਬ ਘਰ ਦਾ ਬੱਚਾ ਜਿਹੜਾ, ਇੱਕ ਆਮ ਕਿਸਾਨ ਦਾ ਪੁੱਤ ਜਿਹੜਾ ਬੈਠਾ, ਜਿਹਨੂੰ ਅੱਜ lok sabha ਲਈ ਪਹਿਲਾਂ, ਇਹ ਤੋਂ ਪਹਿਲਾਂ ਇਸੇ ਹਲਕੇ ਤੋਂ, ਅਜਨਾਲੇ ਤੋਂ ਵਿਧਾਨ ਸਭਾ ਦੀ ਟਿਕਟ ਦਿੱਤੀ। ਅਜਨਾਲਾ ਨਿਵਾਸੀਆਂ ਨੇ ਐਮਐਲਏ ਬਣਾਇਆ ਔਰ ਅਰਵਿੰਦ ਕੇਜਰੀਵਾਲ ਜੀ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਆਪਣੀ ਕੈਬਨਿਟ ਦੇ ਵਿੱਚ ਸ਼ਾਮਲ ਕੀਤਾ। ਪਹਿਲੀ ਜਿਹੜੀ ਲਿਸਟ ਸੀ ਟੌਪ ਦਸ, ਮੈਨੂੰ ਇਸ ਗੱਲ ਦਾ ਵੀ ਬਹੁਤ ਪ੍ਰਾਊਡ ਹੈ ਕਿ ਪਹਿਲੀ ਉਦੋਂ ਜਿਹੜੀ ਲਿਸਟ ਆਈ ਸੀਗੀ ਕੈਬਨਿਟ ਦੀ, ਉਦੋਂ ਮੈਂ ਟੌਪ ਦਸ ਦੇ ਵਿੱਚ ਸੀਗਾ। ਅੱਜ ਵੀ ਪਾਰਟੀ ਨੇ ਪਹਿਲੀ ਲਿਸਟ ਤੇ ਪਹਿਲਾ ਨਾਂ ਜਿਹੜਾ ਤੈਅ ਕੀਤਾ, ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ। ਪਰ ਮੈਂ ਮੈਂ ਕਹਿਣਾ ਚਾਹੁੰਦਾ ਕਿ ਦੋ ਸਾਲ ਜਿਹੜਾ ਮੈਂ ਵਿਧਾਨ ਸਭਾ ਦੇ ਵਿੱਚ ਕੰਮ ਕੀਤਾ, ਜਿਹੜਾ ਮੈਂ ਦੋ ਸਾਲ ਦੇ ਵਿੱਚ ਰਿਕਾਰਡ ਕਾਇਮ ਕੀਤਾ ਕਿ ਕਰੀਬ ਗਿਆਰਾਂ ਸੌ ਗਿਆਰਾਂ ਹਜ਼ਾਰ ਏਕੜ ਜ਼ਮੀਨ punjab ਦੇ ਵਿੱਚੋਂ ਨਜਾਇਜ਼ ਕਬਜ਼ਿਆਂ ਦੀ ਜਿਹੜੀ ਛੁਡਾਈ ਸੀਗੀ, ਕਰੀਬ ਤਿੰਨ ਹਜ਼ਾਰ ਕਰੋੜ ਦੀ ਉਹ ਬਣਦੀ ਹੈ। ਔਰ ਮੇਰੇ ਕੋਲ ਐਨ ਆਰ ਆਈ ਮਹਿਕਮਾ ਸੀਗਾ ਤੇ ਮੈਂ ਕੋਈ ਕਰੀਬ ਪੰਦਰਾਂ ਸੌ ਐਨ ਆਰ ਆਈ ਦੇ ਕੇਸਾਂ ਦਾ ਦੋ ਸਾਲਾਂ ਦੇ ਵਿੱਚ ਨਿਪਟਾਰਾ ਕੀਤਾ। ਇੱਕ ਰਿਕਾਰਡ ਹੈ। ਕਿਸੇ ਨੇ ਅੱਜ ਤੱਕ ਕੋਈ punjab ਦਾ ਸਿਆਸਤਦਾਨ ਹੱਥ ਖੜਾ ਕਰਕੇ ਦੱਸ ਦੇ ਕਿਸੇ ਨੇ ਪੰਜ ਮਰਲੇ ਵੀ ਜਗ੍ਹਾ ਛੁਡਾਈ ਹੋਵੇ।
ਭੈਣ ਜੀ, ਕੀ ਹਾਲ ਚਾਲ ਹੈ?
ਔਰ ਮੈਨੂੰ ਮਤਲਬ ਪਰਮਾਤਮਾ ਦੇ ਉੱਤੇ ਵਿਸ਼ਵਾਸ ਹੈ, ਗੁਰੂ ਰਾਮਦਾਸ ਕੱਲ੍ਹ ਮੱਥਾ ਟੇਕਣ ਜਾਵਾਂਗੇ,
ਠੀਕ ਹੋ ਜੀ? ਓਕੇ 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 ਗੁਰਪ੍ਰੀਤ ਬੋਲ ਰਿਹਾ ਜੀ।
ਬਾਬਾ ਬੁੱਢਾ ਸਾਹਿਬ ਜੀ ਦੇ ਮੱਥਾ ਟੇਕ ਕੇ ਆਏ ਹਾਂ। ਮੈਨੂੰ ਪੂਰਨ ਵਿਸ਼ਵਾਸ ਹੈ ਕਿ ਇੰਨੀ ਸ਼ਕਤੀ ਬਖਸ਼ਣਗੇ ਕਿ ਅੰਮ੍ਰਿਤਸਰ ਨਗਰ ਜਿਹੜਾ ਸ਼ਹਿਰ ਹੈ, ਜਿਹੜਾ ਗੁਰੂ ਰਾਮਦਾਸ ਦੀ ਨਗਰੀ ਹੈ, ਜਿਹੜੇ ਬਹੁਤ ਪੁਰਾਣੇ ਮੁੱਦੇ ਇਸ ਸ਼ਹਿਰ ਦੇ ਰਹਿੰਦੇ ਆ, ਸ਼ਹਿਰ ਜਿਹੜਾ ਇਹਨੂੰ ਵਰਲਡ ਦੇ ਨਕਸ਼ੇ ਤੇ ਖੜਨਾ, ਇਹ ਇੱਕ ਜ਼ਿੰਮੇਵਾਰੀ ਪਈ ਆ। lok sabha ਦੇ ਵਿੱਚ ਜਾ ਕੇ ਆਪਣੇ ਅੰਮ੍ਰਿਤਸਰ ਨੂੰ, ਬਾਰਡਰ ਦੇ ਕਿਸਾਨਾਂ ਨੂੰ, ਅਜਨਾਲਾ ਨਿਵਾਸੀਆਂ ਨੂੰ ਔਰ punjab ਦੀ ਇੱਕ ਵੱਡੀ ਲੜਾਈ ਲੜਾਂਗੇ। ਉੱਥੇ ਬਹੁਤ ਵੱਡੀ ਲੜਾਈ ਲੜਨ ਦੀ ਲੋੜ ਹੈ। ਉਹ ਲੜਾਈ ਦਿੱਲੀ lok sabha ਦੇ ਵਿੱਚ ਲੜਾਂਗੇ। ਔਰ ਮੇਰਾ ਖਿਆਲ ਹੈ ਕਿ ਜਿੱਦਾਂ ਅਜਨਾਲਾ ਨਿਵਾਸੀਆਂ ਨੂੰ ਇਸ ਗੱਲ ਦਾ ਫਖਰ ਹੁੰਦਾ ਕਿ ਤੁਹਾਡਾ ਚੁਣਿਆ ਉਮੀਦਵਾਰ ਜਿਹੜਾ ਲੋਕ ਵਿਧਾਨ ਸਭਾ ਦੇ ਵਿੱਚ ਕਿੰਨਾ ਕੰਮ ਕੀਤਾ, ਇਦਾਂ ਹੀ ਅੰਮ੍ਰਿਤਸਰ ਨਿਵਾਸੀ ਵੀ ਬਾਅਦ ਦੇ ਵਿੱਚ ਫਖਰ ਕਰਿਆ ਕਰਨਗੇ ਕਿ ਇੱਕ ਆਮ ਬੰਦੇ ਨੂੰ ਵੋਟ ਪਾਈ ਸੀ ਤੇ ਵੋਟ ਦੀ ਕੀ ਕੀਮਤ ਹੈ। ਤੇ lok sabha ਦੇ ਅੰਦਰ ਜਾ ਕੇ ਅੰਮ੍ਰਿਤਸਰ ਦੀ ਇੱਕ ਆਵਾਜ਼ ਬਣਾਂਗੇ ਔਰ ਗੁਰੂ ਰਾਮਦਾਸ ਜੀ ਦੇ ਸ਼ਹਿਰ ਦੀਆਂ ਜਿੰਨੀਆਂ ਜਿੰਨੀਆਂ ਵੀ ਸਮੱਸਿਆਵਾਂ, ਇਹਨਾਂ ਨੂੰ ਹੱਲ ਕਰਨ ਵਿੱਚ ਪਹਿਲ ਜਿਹੜੀ ਹੈ ਉਹ ਕਰਾਂਗੇ।